ਇੰਨੇ ਬਿਜੀ ਲੋਕ ਆ ਵੀ ਆਪ ਦੇ ਲੈਂਟਰ ਤੇ ਵੀ ਨਹੀਂ ਆਇਆ ਗਿਆ। ਚੰਡੀਗੜ੍ਹ ਹੀ ਰਹਿੰਦੇ ਆ ਇਹ। ਲਓ ਜੀ, ਰੱਖਣ ਲੱਗੇ ਨੀਂਹ।
ਤੁਮ ਠਾਕੁਰ ਤੁਮ ਪਹਿਰੇਦਾਰ ਜੀਉ ਪਿੰਡ ਸਭ ਤੇਰੀ ਰਾਖ, ਤੁਮ ਮਾਤ ਪਿਤਾ ਹਮ ਬਾਰਕ ਤੇਰੇ।
ਲੈ ਕੇ ਪਰਮਾਤਮਾ ਦਾ ਨਾਮ ਮਿਸਤਰੀ ਨੇ ਕਰਤਾ ਕੰਮ ਸ਼ੁਰੂ। ਦੇਖ ਲਓ ਦੋਸਤੋ, ਮਿਹਨਤ ਕੰਮ ਕਰਨ ਵਾਲਿਆਂ ਦੀ ਕਮੀ ਨਹੀਂ ਹੁੰਦੀ। ਅਸੀਂ ਆਏ ਸੀ ਸੁਹਾਣਾ ਸਾਹਿਬ। ਇੱਥੇ ਜਿਹੜੇ ਦੁਕਾਨਦਾਰ ਆ ਨਾ, ਸਾਰਿਆਂ ਜ਼ਮੀਨ ਆਈ ਵੀ ਹੈ ਸ਼ਹਿਰ 'ਚ। ਆ ਗਿਆ ਜੀ ਸੁਹਾਣਾ ਸਾਹਿਬ ਦਾ ਗੇਟ ਦੂਜਾ। ਬਾਜ਼ਾਰ ਭੀੜਾ ਬਹੁਤ ਹੈ ਤੇ ਤਾਂ ਰਸ਼ ਜ਼ਿਆਦਾ ਹੋ ਜਾਂਦਾ। ਇੱਥੇ ਮਹਿੰਗਾਈ ਬਹੁਤ ਜ਼ਿਆਦਾ ਹੈ। ਤੇ ਆਪਣੇ ਸਰਦਾਰ ਭਾਈਆਂ ਦੀ ਸਪੋਰਟ ਜ਼ਰੂਰ ਕਰਿਆ ਕਰੋ। ਆਹ ਖੋਖੇ ਦਾ ਕਿਰਾਇਆ 17-18 ਹਜ਼ਾਰ ਹੈ। ਸਾਹਮਣੇ ਆ ਪੂਰਵਾ ਕਲੋਨੀ ਤੇ ਇੱਧਰ ਆ ਜੀ kabaddi ਦਾ ਮੈਚ। ਬੜਾ ਰੌਣਕ ਮੇਲਾ ਹੈ, ਪਿੰਡ ਵਾਲਾ ਮਾਹੌਲ ਹੀ ਬਣਿਆ ਪਿਆ।
ਮੋਨੂ ਤੇ ਜੌਂਦਾ ਵੀਰ ਸਾਡਾ, ਦਿਨੇਸ਼ ਵੀਰ, ਬੱਬੂ ਬਾਈ ਦੇ ਨਾਲ ਜੱਗੀ ਵੀਰ ਹੋਣੀ, ਗੁਰਦੇਵ ਹੋਣੀ, ਜੱਟ।
ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਵੀਡੀਓ ਨੂੰ ਕਰ ਦਿਓ share ਜੀ ਦੱਬ ਕੇ। ਵਧਦੇ ਹਾਂ ਆਪਾਂ ਅੱਜ ਦੇ ਵਲੌਗ ਵੱਲ। ਆਹ ਦੇਖ ਲਓ ਦੋਸਤੋ, ਇੰਨੇ ਬਿਜੀ ਲੋਕ ਆ ਵੀ ਆਪ ਦੇ ਲੈਂਟਰ ਤੇ ਵੀ ਨਹੀਂ ਆਇਆ ਗਿਆ। ਚੰਡੀਗੜ੍ਹ ਹੀ ਰਹਿੰਦੇ ਆ ਇਹ। ਆਹ ਵੇਖ, ਅਗਾਂਹ ਬਿਲਡਰ ਪਵਾਈ ਜਾਂਦਾ ਆ, ਖੜਾ ਲੈਂਟਰ ਆਏ ਨਹੀਂ, ਪਰ ਐਂ ਚੱਲਦਾ ਕੰਮ। ਲੋਕ ਬਿਜੀ ਬਹੁਤ ਆ ਇੱਥੇ। ਬਸ ਜਦੋਂ ਕੋਠੀ ਤਿਆਰ ਹੋ ਗਈ, ਉਦੋਂ ਉਹਨਾਂ ਨੂੰ ਚਾਬੀ ਫੜਾ ਦੇਣਗੇ ਵੀ ਆਹ ਲਓ ਜੀ, ਕਰਤੀ ਤਿਆਰ, ਜੋੜੀਆਂ ਲਾ ਕੇ, ਰੰਗ ਰੂੰਗ ਕਰਕੇ। ਆਵੇ ਲਓ ਜੀ, ਰੱਖਣ ਲੱਗੇ ਨੀਂਹ।
ਸਗਲ ਸਮਗਰੀ ਤੁਮਰੇ ਸੂਤਰਧਾਰੀ, ਤੁਮ ਸੇ ਹੋਏ ਸੋ ਆਗਿਆਕਾਰੀ, ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਵਾਰ, ਸ੍ਰੀ ਭਗਵਤੀ ਜੀ ਦੀ ਪਾਤਸ਼ਾਹੀ ਦਸਵੀਂ। ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ। ਹੁਣ ਇਹਨੂੰ ਲਾ। ਹਾਂਜੀ।
ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਲੈ ਕੇ ਪਰਮਾਤਮਾ ਦਾ ਨਾਮ ਮਿਸਤਰੀ ਨੇ ਕਰਤਾ ਕੰਮ ਸ਼ੁਰੂ। ਠੀਕ ਹੈ ਮਿਸਤਰੀ, ਚੱਕ ਦੇ ਫੱਟੇ ਹੁਣ। ਦਿਨਾਂ 'ਚ ਪਾ ਦੇ ਕੋਠੀ।
ਆਹ ਦੇਖੋ ਦੋਸਤੋ, ਆਹ ਵਿਚਾਰਾ ਨਾਲੇ ਬੰਦਾ ਹੈਂਡੀਕੈਪਟ ਹੈ ਤੇ ਫਿਰ ਵੀ ਕੰਮ ਕਰਦਾ ਜ਼ੋਮੈਟੋ ਤੇ ਸਰਦਾਰ ਬਾਈ ਆਪਣਾ। ਹੋਰ ਬਾਈ ਕੀ ਹਾਲ ਹੈ?
ਵਧੀਆ ਵਧੀਆ। ਹੈਲੋ।
ਬਾਈ ਨੂੰ ਕਰ ਲੈਣ ਦੋ ਫੋਨ ਤੇ ਗੱਲ।
ਕਰਾ ਨਹੀਂ ਸਕਦੇ ਜੀ।
ਕਿੰਨੇ ਸਾਲ ਹੋ ਗਏ ਬਾਈ ਜੀ ਆਪਾਂ ਨੂੰ?
ਹਾਂਜੀ।
ਕਿੰਨੇ ਸਾਲ ਹੋ ਗਏ ਜੀ?
ਇਹ ਮੈਂ ਹੁਣੇ ਸਟਾਰਟ ਕੀਤਾ ਕੰਮ ਜੀ, ਮਹੀਨਾ ਹੋਇਆ ਜੀ।
ਵਧੀਆ ਚੱਲੀ ਜਾਂਦਾ?
ਵਧੀਆ, ਬਾਬਾ ਜੀ ਦੀ ਕਿਰਪਾ ਨਾਲ ਜੀ।
ਚੱਲ ਭਾਈ, ਦੇਖ ਲਓ ਦੋਸਤੋ, ਮਿਹਨਤ ਕੰਮ ਕਰਨ ਵਾਲਿਆਂ ਦੀ ਕਮੀ ਨਹੀਂ ਹੁੰਦੀ। ਸ਼ਾਬਾਸ਼ ਬਾਈ ਯਾਰ, ਦਿਲ ਖੁਸ਼ ਹੋ ਗਿਆ, ਪਰਮਾਤਮਾ ਨੂੰ ਤਰੱਕੀ ਬਖਸ਼ੇ।
ਵਾਹਿਗੁਰੂ ਤੁਹਾਨੂੰ ਵੀ ਜੀ।
ਅੱਜ ਹੈਗਾ ਜੀ ਐਤਵਾਰ ਤੇ ਅਸੀਂ ਆਏ ਸੀ ਸੋਹਾਣਾ ਸਾਹਿਬ। ਇੱਥੇ ਗੱਦੇ ਗੁੱਦੇ ਲੈਣੇ ਸੀ ਲੇਬਰ ਵਾਸਤੇ, ਪਿੰਡੋਂ ਲੇਬਰ ਸੱਦੀ ਹੈ। ਅੱਜ ਹੁਣ ਲਵਾਂਗੇ ਗੱਦੇ ਮੈਂ ਤੇ ਚਾਚਾ, ਤੇ ਵੇਹਣੇ ਕੀ ਰੇਟ ਲਾਉਂਦੇ ਆ ਕੀ ਨਹੀਂ। ਤੇ ਆ ਹੈਗੀ ਜੀ ਮਾਰਕੀਟ, ਤੇ ਇੱਧਰ ਹੈਗਾ ਸੋਹਾਣਾ ਸਾਹਿਬ ਦਾ ਮਤਲਬ ਗੁਰਦੁਆਰਾ ਘਰ ਦਾ ਪਿਛਲਾ ਗੇਟ ਇਸ ਸਾਈਡ। ਤੇ ਆਹ ਦੇਖ ਲਓ, ਅੱਜ ਐਤਵਾਰ ਕਰਕੇ ਥੋੜ੍ਹਾ ਜਿਹਾ ਰਸ਼ ਘੱਟ ਹੈ। ਮੇਨ ਮਾਰਕੀਟ ਸੋਹਾਣਾ ਸਾਹਿਬ ਦੀ ਇਹੀ ਹੈ। ਚਲੋ ਚੱਲਦੇ ਹਾਂ ਅੰਦਰ, ਵੇਹਣੇ ਕੀ ਆਦੇ ਆ। ਦੋਸਤੋ, ਇੱਥੇ ਜਿਹੜੇ ਦੁਕਾਨਦਾਰ ਆ ਨਾ, ਸਾਰੇ ਜ਼ਮੀਨ ਆਈ ਵੀ ਹੈ ਸ਼ਹਿਰ 'ਚ, ਕਰੋੜਾਂ ਦੇ ਕਿੱਲੇ ਆ, ਫਿਰ ਵੀ ਕੰਮ ਕਰਦੇ, ਕੰਮ ਨਹੀਂ ਛੱਡਿਆ ਅਗਲਿਆਂ ਨੇ। ਮੰਜੇ ਵਾਲਾ ਸੀ ਇੱਕ ਬਈ, ਉਹ ਲਾ ਲਓ ਸਾਹਿਬ, ਉਹ ਆਦਾ ਵੀ ਮੇਰਾ ਪਤਾ ਨਹੀਂ ਕਿੰਨੇ ਕਰੋੜ ਦਾ ਸ਼ੋਰੂਮ ਹੈ ਤੇ ਫਿਰ ਵੀ ਮੰਜੇ ਬਣਾਉਂਦਾ ਉਹ। ਐਂ ਕਰਦੇ ਕੰਮ ਇੱਥੇ ਲੋਕ। ਇੱਥੇ ਕੋਈ ਕਿਸੇ ਨੂੰ ਘੱਟ ਨਹੀਂ, ਜੱਜ ਨਹੀਂ ਕਰ ਸਕਦੇ। ਐ ਨਹੀਂ ਪਤਾ ਮਾੜੇ ਮੋਟੇ ਦੁਕਾਨਦਾਰ ਕੋਲ ਕਿੰਨੀ ਕੁ ਮਹਿੰਗੀ ਪ੍ਰਾਪਰਟੀ ਹੋਊਗੀ। ਆ ਗਿਆ ਜੀ ਸੋਹਾਣਾ ਸਾਹਿਬ ਦਾ ਗੇਟ ਦੂਜਾ ਬੈਕ ਸਾਈਡ ਵਾਲਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਬਾਜ਼ਾਰ ਭੀੜਾ ਬਹੁਤ ਹੈ ਤੇ ਤਾਂ ਰਸ਼ ਜ਼ਿਆਦਾ ਹੋ ਜਾਂਦਾ, ਜਾਮ ਲੱਗਿਆ ਪਿਆ ਹੁਣ ਤਾਂ। ਸ਼ਾਮ ਦਾ ਟਾਈਮ ਹੈ, ਬੁਰਾ ਹਾਲ ਹੋਇਆ ਪਿਆ। ਵਾਹਿਗੁਰੂ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਦੋਸਤੋ, ਗੱਦੇ ਤਾਂ ਮਿਲ ਗਏ, ਪਰ ਇੱਥੇ ਮਹਿੰਗਾਈ ਬਹੁਤ ਜ਼ਿਆਦਾ ਹੈ। ਆਪਣੇ ਵਾਲਾ ਕੰਮ ਹੈ ਨਹੀਂ ਇੱਥੇ, ਲੱਗੀ ਫੱਬੀ ਲਾਉਂਦੇ ਆ। ਇੱਥੇ ਤਾਂ ਐਂ ਕੋਈ ਤਾਂ ਮੰਗੀ ਜਾਂਦਾ 300, ਕੋਈ ਉਸੇ ਚੀਜ਼ ਦਾ 800, ਪਰ ਐਂ ਆ ਵੀ ਆਪਣੇ ਵਾਲਾ ਕੰਮ ਹੈ ਨਹੀਂ, ਬਹੁਤ ਬੁਰਾ ਹਾਲ ਹੈ। ਇੱਥੇ ਰੋਜ਼ ਦੇ ਰੇਟ ਆ ਤੇ ਮਿੰਟ ਮਿੰਟ ਦੇ ਰੇਟ ਆ। ਜਿਹੜੇ ਬੰਦਾ ਨੇ ਹੁਣ ਆਪਾਂ ਨੂੰ 700 ਲਿਆ, ਨਹੀਂ ਪਤਾ ਜਾਣ ਸਾਰ ਉਹ 1000 ਕਹਿ ਦੇ, ਐਂ ਚੱਲਦਾ ਕੰਮ ਇੱਥੇ। ਪਰ ਅਸੀਂ ਲੈ ਹੀ ਲਏ 3 ਇੰਚੀ ਵਾਲੇ ਗੱਦੇ, ਲੇਬਰ ਵਾਸਤੇ ਚਾਹੀਦੇ ਸੀ। ਲਓ ਵੀ ਆਪਣੇ ਸਰਦਾਰ ਭਾਈ ਸਾਹਿਬ ਬਣਾ ਰਹੇ ਇੱਥੇ ਬਰਗਰ, ਤੇ ਆਪਣੇ ਸਰਦਾਰ ਭਾਈਆਂ ਦੀ ਸਪੋਰਟ ਜ਼ਰੂਰ ਕਰਿਆ ਕਰੋ, ਜਿੱਥੇ ਵੀ ਤੁਹਾਨੂੰ ਮਿਲਣਾ ਜ਼ਰੂਰ।
ਆ ਖੋਖੇ ਦਾ 17-18 ਹਜ਼ਾਰ ਆ ਕਿਰਾਇਆ।
ਅੱਛਾ, ਆਹ ਦੇਖ ਲਓ, ਸਰਦਾਰ ਭਾਈ ਸਾਹਿਬ ਨੇ ਦੱਸਿਆ ਵੀ ਆਹ ਖੋਖੇ ਦਾ ਕਿਰਾਇਆ 17-18 ਹਜ਼ਾਰ ਹੈ।
ਸਾਹਮਣੇ ਟੀਨਾਂ ਦੀ ਛੱਤ ਆ।
ਹਾਂ, ਟੀਨਾਂ ਦੀ ਛੱਤ ਆ ਦੇਖ ਲਓ, ਤੇ ਕੀ ਇਹਦੀ ਸੇਫਟੀ ਹੈ, ਤੇ ਪੈਸੇ ਵੇਖ ਲਓ ਕਿੰਨੇ ਇੰਨੇ ਕੁ ਥਾਂ ਦੇ ਮੰਜੇ ਇਹਨਾਂ ਥਾਂ ਹੈ।
ਤਾਂ ਹੀ ਤਾਂ ਮੈਂ
ਹਾਂ, ਤੁਸੀਂ ਕਿੱਥੋਂ ਹੋ ਜੀ?
ਨਹੀਂ ਇੱਥੇ ਸੋਹਾਣੇ।
ਸੋਹਾਣੇ ਸਾਹਿਬ ਤੋਂ। ਤੁਹਾਡੇ ਤਾਂ ਵੇਹਦੇ ਵੇਹਦੇ ਸਾਰਾ ਕੁਝ ਬਣਿਆ ਹੋਣਾ ਨਾ, ਪਹਿਲਾਂ ਤਾਂ ਵਿਹਲਾ ਪਿਆ ਸੀ। ਤੁਹਾਡੀ ਵੀ ਆਈ ਹੋਣੀ ਕੋਈ ਪ੍ਰਾਪਰਟੀ ਤਾਂ।
ਮੈਂ ਦੱਸ ਕੇ ਅੱਗੇ ਮੈਂ ਇੱਥੇ ਐ ਨਹੀਂ ਪਤਾ ਕਿਹਦੇ ਕੋਲ ਕਿੰਨੀ ਪ੍ਰਾਪਰਟੀ ਹੈ, ਕਰੋੜਾਂ ਦੀ ਸਾਰਿਆਂ ਕੋਲੇ। ਚੱਲ ਬਾਈ, ਪਰਮਾਤਮਾ ਕੰਮ 'ਚ ਬਰਕਤ ਪਾਵੇ ਜੀ। ਸਤਿ ਸ੍ਰੀ ਅਕਾਲ ਜੀ।
ਇੱਕ ਮੰਜੇ ਵਾਲਾ।
ਲਓ ਵੀ ਦੋਸਤੋ, ਮੈਚ ਚੱਲ ਰਿਹਾ kabaddi ਦਾ ਸੈਕਟਰ 88 ਚ। ਸਾਹਮਣੇ ਆ ਪੂਰਵਾ ਕਲੋਨੀ ਤੇ ਇੱਧਰ ਆ ਜੀ kabaddi ਦਾ ਮੈਚ। ਬੜਾ ਰੌਣਕ ਮੇਲਾ ਹੈ, ਪਿੰਡ ਵਾਲਾ ਮਾਹੌਲ ਹੀ ਬਣਿਆ ਪਿਆ। ਦੇਖੋ ਨਜ਼ਾਰਾ,
ਗੁਰੀ ਬਲਾਰੀ, ਜੱਸਾ ਮੰਡੀ ਖਲ
ਜਮਾਂ ਆਇਆ ਲੰਬੀ ਵਾਲਾ tournament ਹੁੰਦਾ ਨਾ, ਐਂ ਲੱਗੀ ਜਾਂਦਾ ਮੈਨੂੰ ਤਾਂ।
ਬੜਾ ਧੰਨਵਾਦ ਹੈ ਭਾਈ ਜੀ ਟੀਮਾਂ
ਉਹੀ punjabi ਬੰਦੇ ਆਪਣੇ, ਪੂਰਾ ਰੌਣਕ ਮੇਲਾ।
ਹੋਰ ਦੇਰੀ ਨਾ ਲਾਈਏ, ਜਲਦੀ ਨਾਲ ਆ ਜਾਈਏ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਕਰਦੇ ਹਾਂ ਨਿਸ਼ਾ ਗਰੁੱਪ ਰਾਜਪੁਰਾ, ਸੁਰਿੰਦਰ ਦਮਨੇੜੀ, ਨਿਸ਼ਾਨ ਗਰੁੱਪ ਰਾਜਪੁਰਾ, ਵਿੱਕੀ ਬਸੰਤਪੁਰਾ, ਲੋਕੀ ਵੀਰ ਸਾਡਾ ਗੋਲ ਦਮਨੇੜੀ ਔਰ ਕੰਮੂ ਵੀਰ ਸਾਡਾ ਨੂਰਪੁਰ ਤੋਂ, ਗੁਰਜੀਤ ਦਮਨੇੜੀ, ਅਮਨ ਬਸੰਤਪੁਰਾ, ਗੁਰਭੇਜ ਰਾਜਪੁਰਾ, ਅਮਰੀਸ਼ ਦਮਨੇੜੀ, ਗੁਰੀ ਵੀਰ ਸਾਡਾ ਸਹਿਜ ਭਰਾ, ਮੋਨੂ ਤੇ ਜੌਂਦਾ ਵੀਰ ਸਾਡਾ, ਦਿਨੇਸ਼ ਵੀਰ, ਬੱਬੂ ਬਾਈ ਦੇ ਨਾਲ ਜੱਗੀ ਵੀਰ ਹੋਣੀ, ਗੁਰਦੇਵ ਹੋਣੀ, ਜੱਟ ਉਹਨਾਂ ਦਾ ਵਿਸ਼ੇਸ਼ ਤੌਰ ਤੇ ਬੜਾ ਧੰਨਵਾਦ ਕਰਦੇ ਆ।
ਆਹ ਦੇਖੋ kabaddi ਕੱਪ ਪਹਿਲਾਂ 7 ਫੇਸ ਚ ਆਉਂਦਾ ਹੁੰਦਾ ਸੀ, ਬੜਾ ਮਸ਼ਹੂਰ ਆ, ਜਿੱਥੇ ਹੁਣ ਡਾਊਨਟਾਊਨ ਬਣ ਰਿਹਾ।
ਹਾਂ, ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਹੈ। ਜੱਸਾ ਲਲੀਆਂ ਭਰਾ ਪੁੱਜਿਆ ਹੈ, ਗੁਰਜੀਤ ਲਲੀਆਂ ਆਸਟ੍ਰੇਲੀਆ, ਜਿਹਦਾ ਪਿਆਰ ਹੈ ਕਹਿੰਦੇ ਰਾਜੂ ਖੰਨੇ।
62 ਕਿਲੋ ਵਾਲੇ ਆ ਜਾਓ ਵੀਰੇ, ਛੋਟਾ ਕਰਵਾ ਲਈਏ ਪਹਿਲਾਂ। ਸਵਾਣੇ ਵਾਲਿਓ, ਇੱਕ ਮਿੰਟ ਆ ਜਾਓ, 62 ਕਿਲੋ ਆ ਜਾਓ।
ਹਾਂ, 62 ਕਿਲੋ ਦੀਆਂ ਟੀਮਾਂ।
ਵੀਰੇ, ਇੱਬੜ ਦੀ ਟੀਮ ਜਲਦੀ ਦੇ ਆਵੇ ਜੀ। ਬਹੁਤ ਸਤਿਕਾਰਯੋਗ ਸਾਰੇ ਭਰਾਵਾਂ ਦਾ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਆ। ਉਚੇਚੇ ਤੌਰ ਤੇ ਜਿੰਨੇ ਵੀ ਸਾਡੇ ਯਾਰ ਦੋਸਤ ਮਿੱਤਰ ਪੁੱਜੇ ਆ, ਉਹਨਾਂ ਦਾ ਸਾਡਾ ਵੱਡਾ ਵੀਰ ਅੰਜਾ ਧਨੌਰੀ, ਉਹ ਵੀ ਵੀਰ ਉਚੇਚੇ ਤੌਰ ਤੇ ਪੁੱਜਿਆ ਚਰਨਪ੍ਰੀਤ ਬਡਾਲੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਵੱਡਾ ਮਾਨ ਸਨਮਾਨ ਸਾਰੇ ਦਰਸ਼ਕ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਵੱਡੇ ਪੱਧਰ ਦਾ ਵੱਡਾ kabaddi ਕੱਪ ਹੈ। ਉਧਰ ਸਾਡੇ ਆਕਾਸ਼ ਨਿਊਜ਼ੀਲੈਂਡ, ਗਾਂਧੀ ਆਸਟ੍ਰੇਲੀਆ, ਬਬਲੂ ਪਾਤਰਾ ਦੇ ਯਾਰ ਦੋਸਤ ਸ਼ਰਨ ਕੈਨੇਡਾ, ਅਵਤਾਰ ਕੈਨੇਡਾ, ਦਿਲਦੀਪ ਕੈਨੇਡਾ ਔਰ ਜਗਜੀਤ ਜੂਕੋ ਸਾਡੇ ਵੀਰ ਯੁਵਰਾਜ ਆਸਟ੍ਰੇਲੀਆ, ਕਰਨਵੀਰ ਤੇ ਨਾਲ ਸੁਖਚੈਨ ਬਾਈ ਦਾ ਬਹੁਤ ਵੱਡਾ ਧੰਨਵਾਦ। ਇੱਬੜ ਦੀ ਟੀਮ ਲਈ ਵੀ ਹੈਪੀ ਆ ਗਏ ਪਲੇਅਰ ਰਹਿੰਦੇ, ਆ ਜਾਣ ਜਲਦੀ ਦੇ ਰਹਿੰਦੇ ਪਲੇਅਰ ਜਲਦੀ ਨਾਲ ਆ ਜਾਣ। ਉਧਰ ਵੱਡਾ ਧੰਨਵਾਦ ਕਰਦੇ ਆ ਪ੍ਰਵਿੰਦਰ ਵੀਰ ਸਾਡਾ ਤੇ ਨਾਲ ਅਮਰਿੰਦਰ ਭਰਾ ਕੈਪਟਨ ਔਰ ਸੁਖਵਿੰਦਰ ਸਿੰਘ ਜੀ ਦਾਊ।
ਸ਼ਾਮ ਹੋ ਗਈ ਹੈ, ਬਾਕੀ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ ਮੈਚ ਦਿਨੇ। ਅੱਜ ਥੋੜਾ ਬਿਜੀ ਸੀ ਅਸੀਂ, ਕੱਲ ਨੂੰ ਆਰਾਮ ਨਾਲ ਤੁਹਾਨੂੰ ਦਿਖਾਉਣੇ ਆ ਮੈਚ ਆਪਾਂ। ਹਾਂਜੀ ਦੋਸਤੋ, ਖਾਣਾ ਖੁਣਾ ਖਾ ਕੇ ਅਸੀਂ ਹੋ ਗਏ ਸੀ ਵਿਹਲੇ ਤੇ ਹੁਣ ਤੜਕੇ ਤੁਹਾਡੇ ਹੋਵਾਂਗੇ ਰੂਬਰੂ। ਤੇ ਵੀਡੀਓ ਨੂੰ ਵੱਧ ਤੋਂ ਵੱਧ share ਕਰ ਦਿਓ ਜੀ, ਤੁਹਾਡੇ ਸਪੋਰਟ ਦੀ ਬੜੀ ਲੋੜ ਹੈ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਨਾਲ। Okay, bye, tata.